ਅੰਮ੍ਰਿਤਪਾਲ ਸਿੰਘ, ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਦਾ ਜੋ ਮਾਮਲਾ ਇਸ ਵੇਲੇ ਬਹੁਤ ਜ਼ਿਆਦਾ ਭਖਿਆ ਹੋਇਆ ਹੈ। ਬੀਤੇ ਦਿਨ ਅੰਮ੍ਰਿਤਪਾਲ ਸਿੰਘ ਦੇ 7 ਸਾਥੀ ਜਿਹੜੇ ਨੇ ਇੱਥੇ ਅੰਮ੍ਰਿਤਸਰ ਦੇ ਵਿੱਚ ਲਿਆਏ ਜਾਂਦੇ ਨੇ, ਅਜਨਾਲਾ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾਂਦਾ, ਪਰ ਕਿਸੇ ਨੂੰ ਵੀ ਫੈਮਿਲੀ ਮੈਂਬਰ ਨੂੰ ਮਿਲਣ ਨਹੀਂ ਦਿੱਤਾ ਜਾਂਦਾ, ਨਾ ਹੀ ਉਹਨਾਂ ਦੀ ਉਹ ਫੋਟੋਜ਼ ਜੋ ਹੈ ਕਲਿੱਕ ਕਰਨ ਦਿੱਤੀਆਂ ਜਾਂਦੀਆਂ ਨੇ। ਇਸ ਮੁੱਦੇ ਤੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਐਡਵੋਕੇਟ ਹਰਪਾਲ ਸਿੰਘ ਖਾਰਾ ਜੀ ਮੌਜੂਦ ਨੇ। ਹਰਪਾਲ ਜੀ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ ਸਰ।
ਸਤਿ ਸ੍ਰੀ ਅਕਾਲ ਮੈਡਮ।
ਹਾਂਜੀ ਸਰ, ਹਾਂਜੀ, ਇਸ ਮਾਮਲੇ ਦੇ ਵਿੱਚ ਸਰ ਹੁਣ ਕੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ?
ਮੈਡਮ, ਕੱਲ ਅਸੀਂ ਇੱਕ ਐਪਲੀਕੇਸ਼ਨ ਫਾਈਲ ਕੀਤੀ ਸੀ ਅਦਾਲਤ ਦੇ ਅੰਦਰ, ਜਿਸ ਜੱਜ ਸਾਹਿਬ ਤੋਂ ਪਰਮਿਸ਼ਨ ਮੰਗੀ ਸੀ ਕਿ ਡਿਊਰਿੰਗ ਪੁਲਿਸ ਰਿਮਾਂਡ ਅਸੀਂ ਮੁਲਜ਼ਮਾਂ ਨੂੰ ਮਿਲਣਾ ਚਾਹੁੰਦੇ ਹਾਂ, ਜੋ ਮਾਣਯੋਗ ਅਦਾਲਤ ਨੇ 3 ਤੋਂ ਲੈ ਕੇ 3:30 ਦਾ ਟਾਈਮ ਦਿੱਤਾ ਸੀ ਡੇਲੀ ਦਾ। ਤਾਂ ਅੱਜ ਮੈਂ ਸੀ, ਮਿਸਟਰ ਰਿਤੂ ਜੀਤ ਸਿੰਘ ਸੰਧੂ ਮੇਰੇ ਨਾਲ ਨੇ ਐਡਵੋਕੇਟ ਇੱਥੋਂ ਅਜਨਾਲੇ ਤੋਂ, ਤਾਂ ਅਸੀਂ ਅੱਜ ਉਹਨਾਂ ਨੂੰ ਸੱਤਾਂ ਬੰਦਿਆਂ ਨੂੰ ਮਿਲ ਕੇ ਅਦਾਲਤ ਚੋਂ ਬਾਹਰ ਹੁਣੇ, ਸੌਰੀ, ਉਹਨਾਂ ਨੂੰ ਥਾਣੇ 'ਚ ਮਿਲ ਕੇ ਅਸੀਂ ਹੁਣੇ ਬਾਹਰ ਹੀ ਆਏ।
ਅੱਛਾ ਜੀ।
ਸੋ ਬਹੁਤ ਵਧੀਆ ਉਹਨਾਂ ਨੇ ਟਰੀਟ ਕੀਤਾ ਹੈ ਪੁਲਿਸ ਮੁਲਾਜ਼ਮਾਂ ਨੇ। ਸਹੀ ਦੇਖੋ, ਸਹੀ ਨੂੰ ਸਹੀ ਕਹਿਣਾ ਚਾਹੀਦਾ ਹੈ। ਤਾਂ ਅਜੇ ਤੀਕਰ ਉਹਨਾਂ ਨੇ ਕੋਈ ਵੀ ਟੌਰਚਰ ਨਹੀਂ ਕੀਤਾ, ਬੰਦਿਆਂ ਨੂੰ ਪੁੱਛਿਆ, ਪਾਸੇ ਕਰਕੇ ਵੀ ਪੁੱਛ ਲਿਆ। ਸੋ ਅਦਾਲਤ ਦਾ ਜੋ ਹੁਕਮ ਸੀ, ਉਹ ਇੱਥੋਂ ਥਾਣੇ ਅਦਾਲਤ ਨੇ ਜੋ ਹੁਕਮ ਕੀਤਾ ਸੀ, ਉਹ ਪੁਲਿਸ ਸਟੇਸ਼ਨ ਵਾਲਿਆਂ ਨੇ ਉਹਨੂੰ ਮੰਨਿਆ। ਤਾਂ ਮੈਂ ਉਹਨਾਂ ਬੰਦਿਆਂ ਨੂੰ ਮਿਲ ਕੇ ਆਇਆ, ਸਾਰੇ ਠੀਕ ਠਾਕ ਨੇ, ਬਹੁਤ ਵਧੀਆ ਨੇ, ਚੜ੍ਹਦੀ ਕਲਾ ਦੇ ਵਿੱਚ।
ਹਾਂਜੀ ਸਰ, ਜਿਵੇਂ ਕਿ ਹੁਣ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਨੇ ਉਹ ਜਾਣਨਾ ਚਾਹੁੰਦੇ ਨੇ ਕਿ ਉਹਨਾਂ ਤੋਂ ਐਨਐਸਏ ਕਦੋਂ ਹਟੇਗੀ ਤੇ ਉਹ ਕਦੋਂ ਬਾਹਰ ਆਉਣਗੇ?
ਦੇਖੋ ਮੈਡਮ, ਗੱਲ ਨਹੀਂ ਹੈ ਫਿਊਚਰ ਦਾ ਤਾਂ ਆਪਾਂ ਨਹੀਂ, ਕਿਉਂਕਿ ਲਾ ਤਾਂ ਹੈ ਕੋਈ ਨਹੀਂ, ਤੇ ਬੜੀ ਉਮੀਦ ਹੈ ਕਿ 23 ਜਾਂ 24 ਅਪ੍ਰੈਲ ਨੂੰ ਭਾਈ ਅੰਮ੍ਰਿਤਪਾਲ ਤੇ ਜਿਹੜੇ ਲੱਗਿਆ ਹੋਇਆ ਐਨਐਸਏ, ਤੇ ਬੜੀ ਉਮੀਦ ਹੈ ਕਿ ਉਹ ਵੀ ਮੇਰੇ ਦੇਖਣ 'ਚ ਖਤਮ ਹੋ ਜੂਗੀ ਉਹਨਾਂ ਤੋਂ।
ਹਾਂਜੀ, ਕਿਉਂਕਿ ਨਾ ਬਾਰ-ਬਾਰ ਇਹੀ ਸ਼ਾਇਦ ਲੋਕਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਨਹੀਂ ਆਉਣ ਦਿੱਤਾ ਜਾਏਗਾ, ਉਹਨਾਂ ਨੂੰ ਉੱਥੇ ਹੀ ਫਸਾ ਕੇ ਅਸਾਮ ਦੇ ਵਿੱਚ ਹੀ ਫਸਾ ਕੇ ਰੱਖਿਆ ਜਾਏਗਾ ਸਰ।
ਨਹੀਂ ਮੈਡਮ, ਇਸ ਤਰ੍ਹਾਂ ਹੁੰਦਾ ਕਿ ਪੰਜਾਬ ਦੇ ਅੰਦਰ 80 ਸਾਲ ਦੇ ਅੰਦਰ ਇੱਕ ਬਦਕਿਸਮਤੀ ਹੈ, ਪੰਜਾਬ ਦੇ ਅੰਦਰ ਕੋਈ ਵੀ ਕੋਈ ਫੰਡਾਮੈਂਟਲ ਦੀ ਰਾਈਟ ਦੀ ਗੱਲ ਕਰਦਾ ਹੈ ਜਾਂ ਪੰਜਾਬ ਦੀ ਗੱਲ ਕਰਦਾ ਤੇ ਉਹਦਾ ਰਿਜ਼ਲਟ ਇੱਕ ਜੇਲ੍ਹ ਹੀ ਹੈ। ਕੋਈ ਚੱਕਰ ਨਹੀਂ, ਸਾਡੇ ਜਿਹੜੇ ਪੁਰਾਣੇ ਪੋਲੀਟੀਸ਼ੀਅਨ ਨੇ, ਪੁਰਾਣੇ ਲੀਡਰ ਨੇ, ਉਹ ਜੇਲ੍ਹਾਂ ਤੋਂ ਹੀ ਬਣੇ ਹੋਏ ਨੇ। ਤਾਂ ਮੈਨੂੰ ਬੜੀ ਉਮੀਦ ਹੈ ਕਿ ਖਿਲਾਫ ਇੱਕ ਪੈਦਾ ਹੋਵੇਗਾ, ਨਵੀਂ ਸਿਆਸਤ ਪੰਜਾਬ 'ਚ ਉੱਭਰੇਗੀ। 80 ਸਾਲ ਦੇ ਬਾਅਦ ਅਕਾਲੀ ਦਲ ਵਾਰਸ ਪੰਜਾਬ ਹੈ, ਉਹ ਪੰਜਾਬ ਦੇ ਵਾਰਸ ਪੰਜਾਬ ਦੇ ਆ ਜਾਣਗੇ 2027 ਦੇ ਵਿੱਚ।
ਜੀ, ਤੇ ਸਰ ਜਿਵੇਂ ਕਿ ਸੱਤ ਸਾਥੀ ਹਨਾ ਕੋਰਟ ਦੇ ਵਿੱਚ ਪੇਸ਼ ਹੁੰਦੇ ਨੇ, ਉਸ ਤੋਂ ਬਾਅਦ ਇਹ ਜਿਵੇਂ ਅਜਨਾਲਾ ਹਿੰਸਾ ਮਾਮਲੇ ਦੇ ਵਿੱਚ ਪੇਸ਼ ਹੋਏ ਨੇ, ਤੇ ਇਹਨਾਂ ਦੇ ਉੱਤੇ ਸਰ ਕੀ ਸਜ਼ਾ ਲਗਾਈ ਜਾਏਗੀ, ਹੁਣ ਕਦ ਤੱਕ ਇਹ ਬਿਲਕੁਲ ਰਿਹਾ ਹੋ ਜਾਣਗੇ?
ਨਹੀਂ ਮੈਡਮ, ਇਹ ਸਜ਼ਾ ਨਹੀਂ, ਇੱਕ ਪਰਚੇ ਜਿਹੜੇ ਆਲਰੇਡੀ ਪੈਂਡਿੰਗ ਨੇ, FIR registered ਨੇ, ਇੱਕ ਤਾਂ ਅਜਨਾਲਾ ਥਾਣੇ ਦੀ ਹੈ, ਦੂਜੀ ਬਾਬਾ ਬਕਾਲੇ ਦੀ।
ਹਾਂਜੀ।
ਤਾਂ ਉਹਦੇ ਵਿੱਚ ਕੁਝ ਬੰਦੇ ਬਾਬਾ ਬਕਾਲਾ ਦੇ ਵਿੱਚ ਨੇ ਤੇ ਜ਼ਿਆਦਾਤਰ ਬੰਦੇ ਜਿਹੜੇ ਅਜਨਾਲਾ ਦੇ।
ਹਾਂਜੀ।
ਤੇ ਉਹ ਮੇਰੀ ਤਾਂ ਬੇਨਤੀ ਹੈ ਕਿਉਂਕਿ ਜਿਹੜੀ ਸਜ਼ਾ ਦੇਣੀ ਜਾਂ ਨਹੀਂ ਦੇਣੀ ਉਹ ਤਾਂ ਮਾਣਯੋਗ ਅਦਾਲਤ ਦਾ ਕੰਮ ਹੈ, ਪਰ ਕੇਸ ਦੇ ਵਿੱਚ ਮੈਂ ਕਹੂੰਗਾ ਕੋਈ ਵੀ ਉਹ ਐਂਟੀ ਪੁਲਿਸ ਸਟੇਸ਼ਨ ਨਹੀਂ, ਕਿਸੇ ਤੇ ਕੋਈ ਹਮਲਾ ਨਹੀਂ, ਸਿੰਪਲ ਇੰਜਰੀ ਹੈ, ਕੋਈ ਵੈਪਨ ਨਹੀਂ, ਕੋਈ ਡੇਂਜਰਸ ਵੈਪਨ ਨਹੀਂ। ਸੋ ਜੋ ਹਾਲਾਤਾਂ ਤੋਂ ਲੱਗਦਾ ਹੈ ਕਿ ਮਾਣਯੋਗ ਅਦਾਲਤ ਨੂੰ ਇਹਨਾਂ ਦੇ ਖਿਲਾਫ ਕੋਈ ਇਹੋ ਜਿਹਾ ਚਾਰਜ ਨਹੀਂ ਬਣਦਾ ਤੇ ਉਮੀਦ ਆ ਸਾਨੂੰ ਆਉਣ ਵਾਲੇ ਸਮੇਂ 'ਚ ਅਦਾਲਤ ਜਸਟਿਸ ਦੇਵੇਗੀ।
ਸਰ, ਇੱਕ ਆਖਰੀ ਸਵਾਲ ਇਹ ਹੈ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਨਾ ਡਾਇਰੈਕਟ ਹੀ ਹੁਣ ਬੀਤੇ ਦਿਨ ਟਾਰਗੇਟ ਕੀਤਾ ਸੀ ਭਾਈ ਅੰਮ੍ਰਿਤਪਾਲ ਨੂੰ ਕਿ ਕੋਈ ਵੀ ਭਿੰਡਰਾਂਵਾਲਾ ਜੇ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਅੱਜ ਉਹ ਅਸਾਮ ਦੀ ਜੇਲ੍ਹ ਦੇ ਵਿੱਚ ਆਰਾਮ ਕਰ ਰਿਹਾ ਹੈ ਤੇ ਦੇਸ਼ ਦੇ ਲਈ ਕੋਈ ਵੀ ਖਤਰਾ ਬਣੇਗਾ ਤਾਂ ਉਸ ਨੂੰ ਖਤਮ ਕਰ ਦਿੱਤਾ ਜਾਵੇਗਾ। ਸਰ, ਉਸ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਮੈਡਮ, ਦੱਸਾਂ ਕੀ ਚੱਕਰ ਹੈ, ਪਹਿਲੀ ਗੱਲ ਤਾਂ ਇੱਕ ਗ੍ਰਹਿ ਮੰਤਰਾਲੇ ਹੋਮ ਮਿਨਿਸਟਰ ਹੋਵੇ, ਇਹੋ ਜਿਹੀ ਸਟੇਟਮੈਂਟ ਦੇਣੀ ਚੰਗੀ ਨਹੀਂ। ਪਹਿਲੀ ਮੈਂ ਤੁਹਾਨੂੰ ਗੱਲ ਦੱਸਾਂ, ਜੋ ਬੜੀ ਭੈੜੀ ਸਟੇਟਮੈਂਟ ਮੈਂ ਕਹੂੰਗਾ ਇਹ ਐਂਟੀ ਇੱਕ ਕੌਮ ਦੇ ਇੱਕ ਚਿਹਰੇ ਦੇ ਉੱਪਰ ਜਾਂ ਕਹੂੰਗਾ ਮੈਂ ਸਾਰੇ ਪੰਜਾਬ ਦੇ ਖਿਲਾਫ ਇੱਕ ਸਟੇਟਮੈਂਟ ਆ, ਬਹੁਤ ਮਾੜੀ ਹੈ। ਦੂਸਰੀ ਗੱਲ, ਉਹ ਕਹਿ ਰਹੇ ਨੇ ਕਿ ਜਸਟਿਸ ਦੇਣਾ ਹੈ, ਕਿਸੇ ਨੂੰ ਅਸੀਂ ਉੱਠਣ ਨਹੀਂ ਦੇਣਾ, ਕਿਸੇ ਨੂੰ ਅਸੀਂ ਕ੍ਰਾਈਮ ਨਹੀਂ ਕਰਨ ਦੇਣਾ। ਤੇ ਮੇਰੀ ਬੇਨਤੀ ਇਹ ਹੈ, ਲੱਖਾਂ ਅੱਤਵਾਦੀ ਜਿਨ੍ਹਾਂ ਨੇ 84 ਦੇ ਵਿੱਚ 3 ਦਿਨ ਚ ਸਿੱਖ ਖਤਮ ਕਰਤੇ ਸੀ, ਅਗਰ ਉਹਨਾਂ ਚੋਂ 10,000 ਬੰਦੇ ਨੂੰ ਐਨਕਾਊਂਟਰ ਕਰ ਦੇਣ ਤਾਂ ਮੈਂ ਕਹੂੰਗਾ ਵਾਕਿਆ ਹੀ ਇੰਡੀਆ 'ਚ ਲੱਗੇ ਕਿ ਸਾਡੀ ਵੀ ਇੱਕ ਕੰਟਰੀ ਹੈ, ਸਾਡੇ ਪੱਗਾਂ ਵਾਲਿਆਂ ਦੀ ਵੀ ਇੱਜ਼ਤ ਹੈਗੀ ਹੈ। ਸੋ ਅਮਿਤ ਸ਼ਾਹ ਜੀ ਨੂੰ ਮੇਰੀ ਬੇਨਤੀ ਹੈ, ਜਿਨ੍ਹਾਂ ਨੇ ਕ੍ਰਾਈਮ ਕੀਤਾ ਇੰਡੀਆ ਦੇ ਅੰਦਰ, ਉਹਨਾਂ ਨੂੰ ਵੀ ਐਸੇ ਤਰ੍ਹਾਂ ਐਨਕਾਊਂਟਰ ਤੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜਣਾ ਚਾਹੀਦਾ। ਉਹ ਲੱਖਾਂ ਦੀ ਗਿਣਤੀ 'ਚ ਅੱਤਵਾਦੀ ਅੱਜ ਵੀ ਇੰਡੀਆ 'ਚ ਸ਼ਰੇਆਮ ਤੁਰੇ ਫਿਰਦੇ।
ਜੀ।